ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਕਰਦਾ ਮੈਂ ਤੁਹਾਡਾ ਮੇਰੀ ਪ੍ਰੋਫਾਈਲ ਤੇ। ਮੈਂ ਹਾਂ ਤੁਹਾਡਾ ਨਵਦੀਪ, ਆਪਣਾ Navdeep PB Sixty। ਅੱਜ ਦੀ ਵੀਡੀਓ ਵੀਡੀਓ ਵਿੱਚ ਬਹੁਤ ਆਪਾਂ ਕੁਝ ਖਾਸ ਗੱਲ ਅ, ਗੱਲਬਾਤ ਡਿਸਕਸ ਕਰਨ ਵਾਲੇ ਹੈਗੇ ਆ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸੈਂਟਰ ਸਰਕਾਰ ਵੱਲੋਂ ਟਾਈਮ ਟਾਈਮ ਤੇ ਕਿਸਾਨ ਭਰਾਵਾਂ ਜਾਂ ਕੋਈ ਆਪਣੀਆਂ ਮਾਵਾਂ ਭੈਣਾਂ ਜਾਂ ਕੋਈ ਬੱਚਿਆਂ ਲਈ ਹੈ ਨਾ ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ ਚਲਾਈ ਜਾਂਦੀਆਂ ਨੇ। ਜਿਹੜੀ ਇਹ ਸਕੀਮ ਦੀ ਆਪਾਂ ਗੱਲਬਾਤ ਕਰਦੇ, ਇਹ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਲਾਹੇਵੰਦ ਸਕੀਮ ਆ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਚਲਾਈ ਗਈ ਹੈ। ਇਹ ਵੀ ਇੱਕ ਬੈਂਕ ਦੇ ਨਾਲ ਰਿਲੇਟਡ ਹੀ ਗੱਲ ਮੁੱਦਾ ਹੈਗਾ, ਠੀਕ ਹੈ। ਬਹੁਤ ਹੀ ਜ਼ਿਆਦਾ ਚੰਗੀ ਸਕੀਮ ਹੈ। ਮੈਂ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਇਸ ਚੀਜ਼ ਦਾ ਤੁਸੀਂ ਲਾਹਾ ਲੈ ਸਕੋ ਤਾਂ ਕਿ ਤੁਹਾਡਾ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਹੋ ਸਕੇ। ਇਹ ਮੋਸਟਲੀ ਇੱਕ ਬੈਂਕ ਦੇ ਨਾਲ ਰਿਲੇਟਡ ਹੀ ਸਕੀਮ ਹੈਗੀ। ਸਕੀਮ ਗੱਲ ਗੱਲਬਾਤ ਕਰਦੇ ਕਿ ਸਕੀਮ ਦਾ ਨਾਂ ਕੀ ਹੈਗਾ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਸੈਂਟਰ ਸਰਕਾਰ ਵੱਲੋਂ ਜਿਹੜੀ ਸਕੀਮ ਚਲਾਈ ਜਾ ਰਹੀ ਹੈ ਉਹਦਾ ਨਾਂ ਹੈਗਾ ਸੁਕੰਨਿਆ ਸਮਰਿੱਧੀ ਸਕੀਮ। ਸੁਕੰਨਿਆ ਸਮਰਿੱਧੀ ਸਕੀਮ, ਜਿਵੇਂ ਕਿ ਸੁਕੰਨਿਆ ਤੋਂ ਨਾਂ ਤੋਂ ਹੀ ਪਤਾ ਲੱਗਦਾ ਹੈਗਾ ਕਿ ਇਹ ਜਿਹੜਾ ਜੀ ਸਕੀਮ ਹੈਗੀ ਹੈ, ਇਹ ਸਕੀਮ ਮੋਸਟਲੀ ਬੱਚਿਆਂ ਲਈ ਹੈਗੀ ਹੈ, ਬੇਟੀਆਂ ਲਈ ਹੈਗੀ ਹੈ। ਬੇਟੀਆਂ ਕਿਹਨਾਂ ਲਈ ਹੈਗੀ? ਉਹਨਾਂ ਲਈ ਬੇਟੀਆਂ ਲਈ ਸਕੀਮ ਹੈਗੀ ਹੈ ਜਿਨ੍ਹਾਂ ਦੀ ਉਮਰ ਕੀ ਹੈ ਕਿ ਦਸ ਸਾਲ ਤੋਂ ਘੱਟ ਹੈਗੀ ਆ। ਹੁਣ ਜਿਹੜੀ ਇਹ ਸੈਂਟਰ ਸਰਕਾਰ ਵੱਲੋਂ ਜਿਹੜੀ ਇਹ ਸਕੀਮ ਚਲਾਈ ਗਈ ਹੈ, ਜਿਹਨੂੰ ਸੁਕੰਨਿਆ ਸਮਰਿੱਧੀ ਸਕੀਮ ਦਾ ਨਾਮ ਦਿੱਤਾ ਗਿਆ ਹੈਗਾ, ਇਸ ਸਕੀਮ ਦਾ ਜਿਹੜਾ ਲਾਹੇਵੰਦ ਤੁਹਾਡੇ ਲਈ ਕਿਵੇਂ ਹੈਗਾ ਜਾਂ ਤੁਹਾਡੇ ਬੱਚਿਆਂ ਲਈ ਤੁਹਾਡੇ ਲਈ ਲਾਹੇਵੰਦ ਕਿਵੇਂ ਹੈ ਨਾ। ਜਿਵੇਂ ਕਿ ਮੋਸਟਲੀ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਾਂ ਘਰ ਵਿੱਚ ਕੋਈ ਬੱਚੇ ਜਾਂ ਬੇਟੀ ਦਾ ਵਿਆਹ ਕਰਨਾ ਹੁੰਦਾ ਹੈ ਨਾ, ਤੇ ਮੋਸਟਲੀ ਕੀ ਹੈ ਕਿ ਬਹੁਤ ਹੀ ਜ਼ਿਆਦਾ ਖਰਚਾ ਵਰਚਾ ਹੋ ਜਾਂਦਾ, ਦਾਜ ਦੇ ਜਾਂ ਕੁਛ ਕੋਈ ਵੀ ਆਪਾਂ ਕਹਿ ਲਈਏ ਹੈ ਨਾ, ਖਰਚਾ ਬਹੁਤ ਜ਼ਿਆਦਾ ਹੋ ਜਾਂਦਾ। ਹੁਣ ਇਸ ਸਕੀਮ ਦਾ ਲਾਭ ਤੁਹਾਨੂੰ ਕਿਵੇਂ ਮਿਲੇਗਾ, ਮੈਂ ਇਸ ਚੀਜ਼ ਵਿੱਚ ਤੁਹਾਨੂੰ ਪੂਰੀ ਤਰ੍ਹਾਂ ਡਿਸਕਸ ਕਰਨਾ ਚਾਹੁੰਦਾ। ਪਹਿਲਾਂ ਗੱਲਬਾਤ ਆਪਾਂ ਡਿਸਕਸ ਕਰਦੇ ਹਾਂ ਕਿ ਜਿਹੜੀ ਸੁਕੰਨਿਆ ਸਮਰਿੱਧੀ ਸਕੀਮ ਹੈਗੀ ਹੈ, ਇਹ ਸਕੀਮ ਹੈ ਕੀ, ਠੀਕ ਹੈ। ਸੈਂਟਰ ਸਰਕਾਰ ਵੱਲੋਂ ਕੀ ਕੀਤਾ ਗਿਆ ਕਿ ਸੈਂਟਰ ਸਰਕਾਰ ਵੱਲੋਂ ਜਿਹੜੇ ਬੱਚਿਆਂ ਲਈ ਨਾ, ਬੇਟੀਆਂ ਲਈ ਜਾਂ ਮੈਂ ਕਹਿ ਦਿਆਂ, ਇਹ ਸਕੀਮ ਚਲਾਈ ਗਈ ਹੈ। ਇਸ ਸਕੀਮ ਦੇ ਅੰਤਰਗਤ ਕੀ ਹੈ ਕਿ ਜਿਨ੍ਹਾਂ ਬ- ਬੇਟੀਆਂ ਦੀ ਉਮਰ ਹੈਗੀ ਦਸ ਸਾਲ ਤੋਂ ਘੱਟ ਹੈ, ਉਹਨਾਂ ਨੂੰ ਇਸ ਸਕੀਮ ਦਾ ਲਾਭ ਮਿਲੇਗਾ। ਲਾਭ ਕਿਵੇਂ ਮਿਲੇਗਾ ਕਿ ਉਹਨਾਂ ਨੂੰ ਲਾਭ ਲੈਣ ਲਈ ਵੀਡੀਓ 'ਚ ਆਪਾਂ ਗੱਲਬਾਤ ਕਰਦੇ ਹਾਂ ਕਿ ਆਪਾਂ ਨੂੰ ਕੀ ਕੁਛ ਡਾਕੂਮੈਂਟ ਦੀ ਲੋੜ ਪਵੇਗੀ, ਹੈ ਨਾ। ਪਹਿਲੀ ਗੱਲ ਮੈਂ ਤੁਹਾਨੂੰ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਜਿਹੜੀ ਇਹ ਸਕੀਮ ਸੈਂਟਰ ਗੌਰਮੈਂਟ ਵੱਲੋਂ ਜਾਰੀ ਕੀਤੀ ਗਈ ਹੈਗੀ ਆ, ਇਹ ਸਿਰਫ ਬੇਟੀਆਂ ਲਈ ਹੀ ਕੀਤੀ ਗਈ ਹੈ, ਨਾ ਕਿ ਬੇਟਿਆਂ ਲਈ। ਬੇਟੀਆਂ ਲਈ ਵੀ ਤੁ- ਜੇਕਰ ਤੁਹਾਡੇ ਘਰ ਵਿੱਚ ਦੋ ਬੇਟੀਆਂ ਨੇ ਤਾਂ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ, ਵੱਧ ਤੋਂ ਵੱਧ ਦੋ ਇਸ ਸਕੀਮ ਦਾ ਲਾਭ ਲੈ ਸਕਦੇ ਨੇ। ਇਸ ਸਕੀਮ ਦਾ ਲਾਭ ਲੈਣ ਲਈ ਇੱਕ ਤਾਂ ਬੱਚਿਆਂ ਦੀ ਜਿਹੜੀ ਉਮਰ ਹੈਗੀ ਹੈ, ਬੇਟੀਆਂ ਦੀ ਜਿਹੜੀ ਉਮਰ ਹੈਗੀ ਉਹ ਦਸ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਕੀ ਹੈ ਕਿ ਬੇਟੀਆਂ ਦਾ ਇੱਕ ਬੈਂਕ ਖਾਤਾ ਖੋਲ੍ਹਿਆ ਜਾਏਗਾ, ਬੈਂਕ ਖਾਤਾ ਖੋਲ੍ਹਿਆ ਜਾਏਗਾ ਜ਼ੀਰੋ ਬੈਲੈਂਸ ਵਾਲਾ, ਕਿ ਉਹਨਾਂ ਦੇ ਪੇਰੈਂਟਸ ਨਾਲ ਖੋਲ੍ਹਿਆ ਗਿਆ, ਕਿਉਂਕਿ ਬੱਚਿਆਂ ਦੀ ਉਮਰ ਘੱਟ ਹੁੰਦੀ ਹੈ ਅਠਾਰਾਂ ਸਾਲ ਤੋਂ, ਤਾਂ ਉਹਨਾਂ ਦਾ ਅਕਾਊਂਟ ਹੈਗਾ ਉਹ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਜੁਆਇੰਟ ਅਕਾਊਂਟ ਖੋਲ੍ਹਿਆ ਜਾਂਦਾ ਹੈ ਨਾ ਬੈਂਕ ਵਿੱਚ। ਬੈਂਕ ਵਿੱਚ ਜੁਆਇੰਟ ਅਕਾਊਂਟ ਖੋਲ੍ਹਿਆ ਜਾਂਦਾ ਹੈ ਸੁਕੰਨਿਆ ਸਮਰਿੱਧੀ ਸਕੀਮ ਦੇ ਅਧੀਨ। ਇਸ ਸਕੀਮ ਦੇ ਵਿੱਚ ਲ- ਅੰਤਰਗਤ ਕੀ ਹੋਇਆ ਕਿ ਤੁਸੀਂ ਇੱਕ ਕਰੋੜ ਤੱਕ ਦਾ ਤੁਹਾਨੂੰ ਇਸ ਚੀਜ਼ ਦਾ ਬੈਨੀਫਿਟ, ਮੇਜਰ ਬੈਨੀਫਿਟ ਮਿਲ ਸਕਦਾ। ਇੱਕ ਕਰੋੜ ਰੁਪਈਆ ਜੇ ਤੁਹਾਨੂੰ ਮਿਲਣਾ, ਉਹ ਤੁਹਾਨੂੰ ਕਿਵੇਂ ਮਿਲਣਾ, ਇਸ ਵੀਡੀਓ 'ਚ ਵੀਡੀਓ 'ਚ ਆਪਾਂ ਉਹ ਚੀਜ਼ ਬਾਰੇ ਡਿਸਕਸ ਕਰਦੇ ਹਾਂ।
ਠੀਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਕੀਮ ਦਾ ਪਤਾ ਲੱਗ ਗਿਆ ਸੈਂਟਰ ਗਵਰਨਮੈਂਟ ਵੱਲੋਂ ਕਿ ਸੁਕੰਨਿਆ ਸਮਰਿੱਧੀ ਸਕੀਮ ਆ ਜਿਹੜੀ ਹੈਗੀ ਆ, ਉਹ ਬੇਟੀਆਂ ਲਈ ਹੈਗੀ ਆ, ਠੀਕ ਹੈ। ਫਿਰ ਦੂਜਾ ਨੰਬਰ ਕੀ ਸੀਗਾ ਕਿ ਤੁਹਾਡੇ ਕੋਲੇ ਬੈਂਕ ਖਾਤਾ ਹੋਣਾ ਚਾਹੀਦਾ। ਬੈਂਕ ਖਾਤਾ ਬੱਚਿਆਂ ਦਾ ਖੋਲ੍ਹਿਆ ਜਾਂਦਾ। ਇਹ ਜਿਹੜਾ ਬੈਂਕ ਖਾਤਾ ਤੁਸੀਂ ਖੁਲ੍ਹਵਾਉਣਾ, ਇਹ ਸਰਕਾਰੀ ਸੰਸਥਾਵਾਂ ਵਿੱਚ, ਜਿਵੇਂ ਕਿ ਬੈਂਕ ਹੋ ਗਿਆ, ਸਰਕਾਰੀ ਬੈਂਕ ਹੋ ਗਏ, ਠੀਕ ਹੈ, ਜਾਂ ਕੋਈ ਪੋਸਟ ਆਫਿਸ ਹੋ ਗਿਆ ਆਪਣੇ ਜਿਹੜੇ, ਸਿਰਫ ਉਹਨਾਂ 'ਚ ਤੁਸੀਂ ਇਸ ਖਾਤੇ ਦਾ ਲਾਹੇਵੰਦ ਲਾਭ ਲੈ ਸਕਦੇ ਹੋ, ਠੀਕ ਹੈ। ਮੇਜਰ ਬੈਨੀਫਿਟ ਤੁਹਾਨੂੰ ਸਰਕਾਰੀ ਸਕੀਮਾਂ ਦਾ ਸਰਕਾਰੀ ਬੈਂਕਾਂ 'ਚ ਹੀ ਮਿਲੇਗਾ। ਦੂਜੀ ਨੰਬਰ ਆਪਾਂ ਗੱਲਬਾਤ ਡਿਸਕਸ ਇਹ ਕਰਦੇ ਹੈਗੇ ਆ ਕਿ ਇਸ ਸਕੀਮ ਦਾ ਲਾਭ ਲੈਣ ਲਈ ਜਿਹੜੀ ਵੱਧ ਤੋਂ ਵੱਧ ਸਕੀਮ ਜਿਹੜੀ ਤੁਹਾਡੀ ਹੈ, ਇੱਕੀ ਸਾਲ ਤੱਕ ਤੁਹਾਡੀ ਇਹ ਸਕੀਮ ਚੱਲੇਗੀ। ਤੁਸੀਂ ਪੰਦਰਾਂ ਸਾਲ ਤੱਕ ਇਸ ਵਿੱਚ ਆਏ ਮਹੀਨੇ ਕੁਛ ਨਾ ਕੁਛ ਖਾਤੇ 'ਚ ਪੈਸੇ ਜਮ੍ਹਾਂ ਕਰਵਾਉਣੇ ਆ। ਜਿਵੇਂ ਕਿ ਤੁਸੀਂ ਬੈਂਕ ਵਿੱਚ ਆਪਣੀ ਐਫ ਡੀ ਰੱਖਦੇ ਹੁੰਦੇ ਹੋ ਨਾ, ਮੈਂ ਤੁਹਾਨੂੰ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਜਿਵੇਂ ਤੁਸੀਂ ਬੈਂਕ ਵਿੱਚ ਐਫ ਡੀ ਰੱਖਦੇ ਹੋ, ਐਫ ਡੀ ਤੁਹਾਨੂੰ ਵੱਧ ਤੋਂ ਵੱਧ ਜਿਹੜਾ ਵਿਆਜ ਮਿਲਦਾ ਹੁੰਦਾ ਉਹ ਸੱਤ ਪੁਆਇੰਟ ਵੀਹ ਬਾਈ ਇੱਥੇ ਤੱਕ ਮਿਲਦਾ ਹੁੰਦਾ। ਪਰ ਜਿਹੜੀ ਸੁਕੰਨਿਆ ਸਮਰਿੱਧੀ ਸਕੀਮ ਹੈਗੀ ਆ, ਇਸ ਇੱਕ ਸਕੀਮ ਦੇ ਤਹਿਤ ਤੁਸੀਂ ਪੰਦਰਾਂ ਸਾਲ ਤੱਕ ਇੱਕ ਪਾਰਟੀਕੂਲਰ ਟਾਈਮ ਤੱਕ ਆਏ ਮਹੀਨੇ ਜਾਂ ਹਰ ਸਾਲ ਕੁਛ ਅਮਾਊਂਟ ਜਮ੍ਹਾਂ ਕਰਨੀ ਹੈ। ਅਮਾਊਂਟ ਜਿਹੜੀ ਤੁਸੀਂ ਜਮ੍ਹਾਂ ਕਰਨੀ ਆ, ਹਰ ਸਾਲ ਇੱਕ ਪੁਆਇੰਟ ਪੰਜ ਪਰਸੈਂਟ ਤੁਸੀਂ, ਮਤਲਬ ਕਿ ਡੇਢ ਲੱਖ ਰੁਪਈਆ ਤੁਸੀਂ ਆਏ ਸਾਲ ਇਸ ਖਾਤੇ 'ਚ ਜਮ੍ਹਾਂ ਕਰਨਾ, ਠੀਕ ਹੈ। ਅਤੇ ਉਦੋਂ ਬਾਅਦ ਪੰਦਰਾਂ ਸਾਲਾਂ ਬਾਅਦ ਜਿਹੜਾ ਇਹਦਾ ਰਿਟਰਨ ਹੈਗਾ, ਇੱਕੀ ਸਾਲ ਜਦੋਂ ਸਕੀਮ ਮੇਜਰ ਹੁੰਦੀ ਹੈ, ਛੇ ਸਾਲਾਂ ਬਾਅਦ ਜਦੋਂ ਤੁਸੀਂ ਪੂਰਾ ਲਾਹੇਵੰਦ ਲੈਣ ਦੇ ਕਾਬਲ ਹੋਏ ਹੋ, ਤਾਂ ਤੁਹਾਡਾ ਇੱਕ ਕਰੋੜ ਰੁਪਈਆ ਵਿਦ ਇੰਟਰਸਟ। ਇੰਟਰਸਟ ਕੀ ਮਿਲਣਾ ਕਿ ਤੁਹਾਨੂੰ ਜਿਹੜਾ ਇੰਟਰਸਟ ਮਿਲੇਗਾ ਤੁਹਾਨੂੰ ਇੱਕ ਲੱਖ ਦੇ ਪਿੱਛੇ, ਮੈਂ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਠ ਪੁਆਇੰਟ ਦੋ ਪਰਸੈਂਟ ਤੁਹਾਨੂੰ ਇੰਟਰਸਟ ਮਿਲੇਗਾ। ਐਫ ਡੀ 'ਤੇ ਜਿਹੜਾ ਤੁਹਾਨੂੰ ਇੰਟਰਸਟ ਮਿਲਦਾ ਸੀਗਾ ਉਹ ਛੇ ਪੁਆਇੰਟ ਵੀਹ ਸੀਗਾ, ਵੱਧ ਤੋਂ ਵੱਧ ਛੇ ਪੱਚੀ ਇੱਥੋਂ ਤੱਕ ਮਿਲਦਾ। ਪਰ ਸੁਕੰਨਿਆ ਸਕੀਮ ਦੇ ਅੰਤਰਗਤ ਜੇ ਤੁਸੀਂ ਇਸ ਸਕੀਮ ਵਿੱਚ ਬੱਚਿਆਂ ਦੇ ਖਾਤੇ 'ਚ ਆਏ ਮਹੀਨੇ ਜਾਂ ਹਰ ਸਾਲ ਇੱਕ ਪਰਟੀਕੂਲਰ ਅਮਾਊਂਟ ਤੁਸੀਂ ਜਮ੍ਹਾਂ ਕਰਵਾਉਂਦੇ ਹੋਵੋਗੇ, ਠੀਕ ਹੈ, ਮਤਲਬ ਕਿ ਇਕੱਲੇ ਜਮ੍ਹਾਂ ਕਰਵਾਉਣੀ ਹੈ, ਕਿਉਂਕਿ ਨਿਕਲਣਾ ਨਹੀਂ। ਜੇ ਸਕੀਮ ਆ ਸਿਰਫ ਪੰਦਰਾਂ ਸਾਲ ਤੱਕ ਤੁਹਾਡਾ ਪੈਸਾ ਉਹ ਖਾਤੇ 'ਚ ਜਮ੍ਹਾਂ ਹੁੰਦਾ ਰਹੇਗਾ, ਠੀਕ ਹੈ। ਇੱਕੀ ਸਾਲ ਦਾ ਜਿੰਨਾ ਤੱਕ ਬੱਚਾ ਹੁੰਦਾ ਨਹੀਂ, ਉਹਨਾਂ ਤੱਕ ਤੁਸੀਂ ਵਿਡਰੋਲ ਨਹੀਂ ਕਰ ਸਕਦੇ ਇਹ। ਉਹਨਾਂ ਤੱਕ ਤੁਹਾਨੂੰ ਉਸ ਚੀਜ਼ ਦਾ ਵਿਆਜ ਮਿਲ ਕੇ ਖਾਤਾ ਤੁਹਾਡਾ ਦੁੱਗਣਾ ਹੋ ਜਾਏਗਾ। ਜਿਵੇਂ ਲੱਖ ਦੇ ਪਿੱਛੇ ਆਪਾਂ ਗੱਲ ਕਰੀਏ ਤਾਂ ਲੱਖ ਦੇ ਪਿੱਛੇ ਅੱਠ ਹਜ਼ਾਰ ਤੋਂ ਉੱਤੇ ਕੁਛ ਬਣਦਾ ਸਾਲ ਦਾ ਵਿਆਜ ਦਾ, ਤੁਹਾਨੂੰ ਇਸ ਚੀਜ਼ ਦਾ ਵਿਆਜ ਮਿਲਦਾ ਰਹੇਗਾ, ਠੀਕ ਹੈ, ਜਿਹੜਾ ਕਿ ਐਫ ਡੀ ਨਾਲ ਦਾ ਕਿਤੇ ਜ਼ਿਆਦਾ ਹੈ। ਐਫ ਡੀ 'ਤੇ ਤੁਹਾਨੂੰ ਛੇ ਪੁਆਇੰਟ ਪੱਚੀ ਜਾਂ ਵੀਹ ਮਿਲਦਾ ਸੀ, ਇੱਥੇ ਅੱਠ ਪੁਆਇੰਟ ਦੋ ਜਾਂ ਉਸ ਤੋਂ ਤਿੰਨ ਦੇ ਆਸੇ ਪਾਸੇ ਮਿਲਦਾ ਪਿਆ। ਸੈਂਟਰ ਗਵਰਨਮੈਂਟ ਦੀ ਬਹੁਤ ਵਧੀਆ ਸਕੀਮ ਹੈਗੀ ਆ। ਤੁਸੀਂ ਕੀ ਕਰਨਾ ਕਿ ਤੁਸੀਂ ਬੱਚਿਆਂ ਦੇ ਨਾਂ 'ਤੇ ਖਾਤਾ ਖੁਲ੍ਹਵਾਉਣਾ, ਬੇਟੀਆਂ ਨਾਂ 'ਤੇ। ਖਾਤਾ ਖੁਲ੍ਹਵਾਉਣ ਤੋਂ ਬਾਅਦ ਤੁਸੀਂ ਆਏ ਮਹੀਨੇ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਰੁਪਇਆ ਜਾਂ ਜਿੰਨਾ ਵੀ ਤੁਹਾਡਾ ਹੋ ਸਕੇ ਤੁਸੀਂ ਆਏ ਮਹੀਨੇ ਜਮ੍ਹਾਂ ਕਰਨੇ ਆ, ਆਏ ਮਹੀਨੇ ਕਰੋ, ਛੇ ਮਹੀਨੇ ਜਮ੍ਹਾਂ ਕਰਨਾ ਛੇ ਮਹੀਨੇ 'ਚ ਕਰੋ, ਸਾਲ 'ਚ ਜਮ੍ਹਾਂ ਕਰਨਾ ਸਾਲ 'ਚ ਕਰੋ। ਇਹਦੇ ਵਿੱਚ ਜਿਹੜੀ ਵੱਧ ਤੋਂ ਵੱਧ ਲਿਮਟ ਹੈਗੀ ਇੱਕ ਸਾਲ ਵਿੱਚ ਜਮ੍ਹਾਂ ਕਰਨ ਦੀ, ਉਹ ਹੈਗੀ ਡੇਢ ਲੱਖ। ਡੇਢ ਲੱਖ ਤੁਸੀਂ ਆਏ ਸਾਲ ਬ ਬੇਟੀਆਂ ਦੇ ਖਾਤੇ ਤੁਸੀਂ ਜਮ੍ਹਾਂ ਕਰਨਾ, ਤਾਂ ਤੁਹਾਨੂੰ ਬੈਂਕ ਜਾਂ ਕੋਈ ਗੌਰਮੈਂਟ ਹੈਗੀ ਆ, ਤੁਹਾਨੂੰ ਅੱਠ ਪੁਆਇੰਟ ਦੋ ਪਰਸੈਂਟ ਤੱਕ ਦਾ ਵਿਆਜ ਤੁਹਾਨੂੰ ਇਸ ਖਾਤੇ ਵਿੱਚ ਦਿੰਦੀ ਹੈਗੀ, ਠੀਕ ਹੈ। ਬਹੁਤ ਹੀ ਜ਼ਿਆਦਾ ਵਧੀਆ ਸਕੀਮ ਹੈ, ਕਿਉਂਕਿ ਜਦੋਂ ਤੱਕ ਬੱਚਾ ਜਾਂ ਬੇਟੀ ਆਪਣੀ ਵੱਡੀ ਹੁੰਦੀ ਹੈ, ਵੱਡੀ ਹੋਣ ਤੱਕ ਜਦੋਂ ਤੱਕ ਮੈਚੁਰ ਹੁੰਦੀ ਹੈ, ਤਾਂ ਉਦੋਂ ਤੱਕ ਆਪਣੇ ਕੋਲ ਇੰਨੇ ਪੈਸੇ ਜਮ੍ਹਾਂ ਹੋ ਜਾਣਗੇ ਅਤੇ ਉਹ ਵੀ ਰੇਟ ਆਫ ਇੰਟਰਸਟ ਮਿਲ ਕੇ ਕਿ ਆਪਾਂ ਉਹਦਾ ਵਿਆਹ ਸ਼ਾਦੀ ਆਪਾਂ ਚੰਗੀ ਢੰਗ ਨਾਲ ਕਰ ਸਕੀਏ, ਠੀਕ ਹੈ।
ਮੰਨ ਕੇ ਚੱਲੋ ਜੇ ਤੁਹਾਡੀ ਬੱਚੀ ਹੁਣ ਇੱਕ ਸਾਲ ਦੀ ਜਾਂ ਡੇਢ ਸਾਲ ਦੀ ਹੈਗੀ ਹੈ, ਤੁਸੀਂ ਇੱਕੀ ਸਾਲ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਵਿਆਹ ਉਹਦਾ ਕਰਨਾ ਨਹੀਂ, ਉਦੋਂ ਤੱਕ ਤੁਹਾਨੂੰ ਇੱਕ ਕਰੋੜ ਰੁਪਇਆ ਤੁਹਾਡੇ ਕੋਲ ਜੁੜ ਜਾਏਗਾ ਉਹ ਟਾਈਮ ਤੱਕ। ਦੇਖੋ, ਕਿਉਂਕਿ ਆਏ ਆਪਣਾ ਰੱਬ ਦੇ ਘਰ ਦਾ ਕੁਛ ਪਤਾ ਨਹੀਂ ਹੁੰਦਾ। ਕੰਮ ਘੱਟੋ ਘੱਟ ਆਪਾਂ ਇੰਨਾ ਕੰਮ ਤਾਂ ਕਰੀਏ ਕਿ ਆਪਣੇ ਬੇਟਾ ਬੇਟੀ ਵੀ ਕਹਿ ਸਕਣ ਕਿ ਹਾਂ ਯਾਰ, ਸਾਡੇ ਮਾਂ ਪਿਓ ਨੇ ਸਾਡੇ ਲਈ ਚੰਗਾ ਕੰਮ ਕੀਤਾ ਸੀਗਾ। ਬਹੁਤ ਹੀ ਜ਼ਿਆਦਾ ਵਧੀਆ ਸਕੀਮ ਹੈ, ਤੁਸੀਂ ਇਹ ਸਕੀਮ ਦਾ ਲਾਹੇਵੰਦ ਲੈਣ ਤੋਂ ਪਿੱਛੇ ਨਾ ਹਟਿਓ, ਠੀਕ ਹੈ। ਬਹੁਤ ਹੀ ਮੈਂ ਚਾਹੁੰਦਾ ਕਿ ਤੁਹਾਡੇ ਇਹ ਬਹੁਤ ਹੀ ਜ਼ਿਆਦਾ ਕੰਮ ਦੀ, ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀ ਸਰਕਾਰੀ ਸਕੀਮਾਂ ਜਿਹੜੀਆਂ ਹੈਗੀਆਂ ਬੈਂਕ ਦੇ ਨਾਲ ਰਿਲੇਟਡ ਹੈਗੀਆਂ, ਜਿਹੜੇ ਕਿ ਤੁਹਾਡੇ ਫ ਲਾਈਫ ਲਈ ਫਾਇਦੇਮੰਦ ਹੈਗਾ, ਉਹ ਮੈਂ ਤੁਹਾਡੇ ਲਈ ਹੋਰ ਵੀ ਵੀਡੀਓ ਬਣਾਵਾਂਗਾ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ। ਜਿਨ੍ਹਾਂ ਘਰੇ ਬੇਟੀਆਂ ਹੈਗੀਆਂ, ਦੋ ਬੇਟੀਆਂ ਹੈਗੀਆਂ ਅਤੇ ਉਹਨਾਂ ਦੀ ਉਮਰ ਦਸ ਸਾਲ ਤੋਂ ਘੱਟ ਹੈ, ਉਹ ਆਪਦਾ ਸੁਕੰਨਿਆ ਸਕੀਮ ਦੇ ਅਧੀਨ ਆਪਦਾ ਖਾਤਾ ਓਪਨ ਕਰਨਗੇ ਅਤੇ ਉਹਦੇ ਵਿੱਚ ਉਹਨਾਂ ਨੂੰ ਅੱਠ ਪੁਆਇੰਟ ਦੋ ਪਰਸੈਂਟ ਤੱਕ ਦਾ ਜਿੰਨਾ ਵੀ ਪੈਸਾ ਉਹ ਜਮ੍ਹਾਂ ਕਰਵਾਉਣਗੇ ਆਏ ਮਹੀਨੇ ਜਾਂ ਆਏ ਸਾਲ, ਅੱਠ ਪੁਆਇੰਟ ਦੋ ਪਰਸੈਂਟ ਉਹਨਾਂ ਨੂੰ ਪਰ ਈਅਰ, ਮਹੀਨੇ ਦਾ ਨਹੀਂ, ਪਰ ਈਅਰਲੀ ਉਹਨਾਂ ਨੂੰ ਵਿਆਜ ਮਿਲਦਾ ਰਹੇਗਾ, ਜਿਹੜਾ ਕਿ ਪੰਦਰਾਂ ਸਾਲ ਜਾਂ ਪਰਟੀਕੂਲਰ ਟਾਈਮ ਇਹਦੇ ਵਿੱਚ ਸਿਰਫ ਪੈਸਾ ਜਮ੍ਹਾਂ ਹੀ ਹੋਏਗਾ। ਜਿਵੇਂ ਕਿ ਪਰਟੀਕੂਲਰ ਟਾਈਮ ਮੈਂ ਤੁਹਾਨੂੰ ਕਹਿੰਦਾ ਪੰਦਰਾਂ ਸਾਲ ਜਾਂ ਇੱਕੀ ਸਾਲ, ਇੱਕੀ ਸਾਲ ਜਾਂ ਪੰਦਰਾਂ ਸਾਲ ਤੋਂ ਪਹਿਲਾਂ ਤੁਸੀਂ ਇਹ ਖਾਤੇ 'ਚੋਂ ਪੈਸੇ ਕਢਾ ਨਹੀਂ ਸਕਦੇ, ਸਿਰਫ ਜਮ੍ਹਾਂ ਹੀ ਹੁੰਦੇ ਜਾਣਗੇ ਅਤੇ ਤੁਹਾਨੂੰ ਜਮ੍ਹਾਂ ਦੇ ਪੈਸੇ ਦੇ ਵਿਆਜ ਮਿਲਣਾ, ਠੀਕ ਹੈ। ਮੋਸਟਲੀ ਕੀ ਹੈ ਕਿ ਆਪਣੇ ਪੈਸੇ ਵੈਸੇ ਵੀ ਆਪਾਂ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਤਾਂ ਆਪਾਂ ਮਹੀਨੇ 'ਚੋਂ ਵੀ ਉਡਾ ਹੀ ਦਿੰਦੇ ਹਾਂ ਖਾਣ ਪੀਣ 'ਤੇ। ਤਾਂ ਮੈਂ ਚਾਹੁੰਦਾ ਕਿ ਤੁਸੀਂ ਇਹ ਆਪਦਾ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਆਏ ਮਹੀਨੇ ਤੁਸੀਂ ਆਪਦਾ ਸੇਵਿੰਗ ਕਰੋ, ਡਿਪੋਜ਼ਿਟ ਕਰੋ ਅਤੇ ਵੱਧ ਤੋਂ ਵੱਧ ਬੈਂਕ ਤੋਂ ਲਾਭ ਲਓ, ਠੀਕ ਹੈ। ਹੋਰ ਵੀ ਸਕੀਮਾਂ ਲੈ ਕੇ ਤੁਹਾਡੇ ਨਾਲ ਆਉਂਦਾ ਰਹਾਂਗਾ ਮੈਂ, ਅਤੇ ਮੇਰੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ, Navdeep P B sixty YouTube channel ਨੂੰ। ਫੇਸਬੁੱਕ ਪ੍ਰੋਫਾਈਲ 'ਤੇ ਕਿਤੇ ਵੀ ਤੁਸੀਂ Navdeep P B sixty search ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।